ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਵਿੱਚ ਆਪ ਜੀ ਨੂੰ ਭਾਈ ਦਾਸੂ ਜੀ ਦੀ ਸਾਖੀ ਸੁਣਾਈ ਸੀ ਕਿ ਕਿਵੇਂ ਗੁਰੂ ਪਿਤਾ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਦਾਸੂ ਆਪ ਗੁਰੂ ਬਣ ਕੇ ਗੱਦੀ ਲਗਾ ਕੇ ਬੈਠ ਗਿਆ ਸੀ ਤੇ ਆਪਣੀ ਪੂਜਾ ਕਰਾਉਣ ਲੱਗ ਪਿਆ ਸੀ। ਲੋਕਾਂ ਨੂੰ ਅਸੀਸਾਂ ਤੇ ਵਰ ਵੀ ਦਿੰਦਾ ਸੀ, ਜਿਸ ਦਾ ਸਿੱਟਾ ਇਹ ਨਿਕਲਿਆ ਸੀ ਕਿ ਉਸ ਦਾ ਸਿਰ ਚੱਕਰ ਖਾਣ ਲੱਗ ਪਿਆ ਸੀ। ਫਿਰ ਉਸ ਨੇ ਗੁਰੂ ਅਮਰਦਾਸ ਜੀ ਪਾਸੋਂ ਆਪਣੀ ਭੁੱਲ ਬਖਸ਼ਵਾਈ ਸੀ। ਹੁਣ ਸੁਣੋ ਗੁਰੂ ਅੰਗਦ ਦੇਵ ਜੀ ਦੇ ਦੂਜੇ ਪੁੱਤਰ ਦਾਤੂ ਦੀ ਸਾਖੀ, ਜਿਸ ਨੇ ਕੁਝ ਕਰਾਮਾਤੀ ਸ਼ਕਤੀਆਂ, ਰਿੱਧੀਆਂ ਸਿੱਧੀਆਂ ਹਾਸਲ ਕੀਤੀਆਂ ਸਨ। ਇਸ ਦਾ ਉਸ ਨੂੰ ਬੜਾ ਹੰਕਾਰ ਵੀ ਸੀ। ਇੱਕ ਦਿਨ ਦਾਤੂ ਗੋਇੰਦਵਾਲ ਸਾਹਿਬ ਪਹੁੰਚ ਗਿਆ। ਅੱਗੇ ਗੁਰੂ ਅਮਰਦਾਸ ਜੀ ਦਾ ਸੋਹਣਾ ਦਰਬਾਰ ਲੱਗਾ ਸੀ। ਗੁਰੂ ਸਾਹਿਬ ਸਮਾਧੀ ਵਿੱਚ ਬੈਠੇ ਸਨ। ਕੀਰਤਨ ਹੋ ਰਿਹਾ ਸੀ। ਸੰਗਤ ਕਿਸੇ ਰੱਬੀ ਤੇ ਇਲਾਹੀ ਰੰਗ ਵਿੱਚ ਜੁੜ ਕੇ ਬੈਠੀ ਸੀ। ਚਾਰੇ ਪਾਸੇ ਸ਼ਾਂਤੀ ਸੀ, ਪਰ ਦਾਤੂ ਨੂੰ ਇਹ ਸਭ ਵੇਖ ਕੇ ਗੁੱਸਾ ਚੜ੍ਹ ਗਿਆ। ਉਹ ਸੋਚਣ ਲੱਗਾ ਕਿ ਜਿਸ ਗੱਦੀ ਤੇ ਮੈਂ ਬੈਠਣਾ ਸੀ ਤੇ ਮੇਰੀ ਪੂਜਾ ਹੋਣੀ ਸੀ, ਉੱਥੇ ਇਹ ਕਿਉਂ ਬੈਠੇ ਹਨ? ਬਹੁਤ ਕ੍ਰੋਧ ਆਇਆ ਤਾਂ ਅੱਗੇ ਵਧ ਕੇ ਧੰਨ ਸ੍ਰੀ ਗੁਰੂ ਅਮਰਦਾਸ ਜੀ ਨੂੰ ਜ਼ੋਰ ਨਾਲ ਲੱਤ ਮਾਰੀ। ਅਚਾਨਕ ਸੱਟ ਵੱਜਣ ਤੇ ਗੁਰੂ ਸਾਹਿਬ ਜੀ ਆਪਣੇ ਸਿੰਘਾਸਣ ਤੋਂ ਡਿੱਗ ਪਏ, ਪਰ ਝੱਟ ਹੀ ਆਪਾ ਸੰਭਾਲਿਆ। ਵੇਖਿਆ ਕਿ ਗੁਰੂ ਪੁੱਤਰ ਦਾਤੂ ਸਾਹਮਣੇ ਖੜ੍ਹਾ ਹੈ। ਉਸੇ ਵੇਲੇ ਆਪ ਜੀ ਨੇ ਦਾਤੂ ਜੀ ਦੇ ਚਰਨ ਫੜ ਲਏ ਤੇ ਘੁੱਟਣ ਲੱਗੇ ਤੇ ਕਿਹਾ, "ਆਪ ਦੇ ਚਰਨਾਂ ਨੂੰ ਸੱਟ ਲੱਗੀ ਹੋਵੇਗੀ, ਮੇਰੇ ਬੁੱਢੇ ਹੱਡ ਕਰੜੇ ਹੋ ਗਏ ਹਨ, ਆਪ ਦੇ ਚਰਨ ਕੋਮਲ ਹਨ। ਆਪ ਮੇਰੇ ਗੁਰਦੇਵ ਦੇ ਪੁੱਤਰ ਹੋ, ਮੈਨੂੰ ਆਗਿਆ ਕਰੋ, ਆਪ ਕੀ ਚਾਹੁੰਦੇ ਹੋ?" ਦਾਤੂ ਨੇ ਸੋਚਿਆ, ਸ਼ਾਇਦ ਗੁਰੂ ਸਾਹਿਬ ਡਰ ਗਏ ਹਨ, ਸੋ ਹੋਰ ਵੀ ਕੜਕ ਕੇ ਬੋਲਿਆ, "ਗੱਦੀ ਦਾ ਮਾਲਕ ਮੈਂ, ਸੰਗਤਾਂ ਦਾ ਮਾਲਕ ਮੈਂ, ਤੂੰ ਕੌਣ ਹੈ ਗੁਰੂ ਬਣਨ ਵਾਲਾ? ਤੂੰ ਸਾਡੇ ਪਿਤਾ ਦਾ ਤੇ ਸਾਡਾ ਸੇਵਕ ਹੈ, ਦਾਸ ਹੈ। ਸਾਡੀ ਇਹੋ ਆਗਿਆ ਹੈ ਕਿ ਤੁਸੀਂ ਇੱਥੋਂ ਚਲੇ ਜਾਓ, ਹੁਣ ਤੋਂ ਅਸੀਂ ਗੁਰੂ ਹਾਂ ਤੇ ਇਹ ਸੰਗਤ ਸਾਡੀ ਹੈ।" ਸਾਰੀ ਸੰਗਤ ਵਿੱਚ ਬਿਲਕੁਲ ਚੁੱਪੀ ਛਾਈ ਹੋਈ ਸੀ। ਸਾਰੇ ਗੁਰੂ ਅਮਰਦਾਸ ਜੀ ਦੀ ਨਿਮਰਤਾ ਵੇਖ ਰਹੇ ਸਨ। ਸਭ ਦੀਆਂ ਅੱਖਾਂ ਵਿੱਚ ਹੰਝੂ ਸਨ। ਗੁਰੂ ਅਮਰਦਾਸ ਜੀ ਉੱਥੋਂ ਚੁੱਪਚਾਪ ਉੱਠ ਕੇ ਚਲੇ ਗਏ। ਰਬਾਬੀਆਂ ਨੇ ਕੀਰਤਨ ਬੰਦ ਕਰ ਦਿੱਤਾ।
ਸੰਗਤ ਵੀ ਚਲੀ ਗਈ, ਕਿਸੇ ਨੇ ਕੁਝ ਨਾ ਕਿਹਾ। ਅੰਤ ਦੀਵਾਨ ਵਿੱਚ ਦਾਤੂ, ਜੋ ਕਿ ਸਿੰਘਾਸਨ ਤੇ ਬੈਠਾ ਸੀ, ਤੇ ਉਸ ਦੇ ਕੁਝ ਚਾਪਲੂਸ ਤੇ ਪੁੱਠੀ ਮੱਤ ਦੇਣ ਵਾਲੇ ਮਿੱਤਰ ਹੀ ਉੱਥੇ ਰਹਿ ਗਏ, ਬਾਕੀ ਸਭ ਚਲੇ ਗਏ। ਅਗਲੇ ਦਿਨ ਦਾਤੂ ਨੇ ਦੀਵਾਨ ਲਗਾਇਆ, ਪਰ ਕੋਈ ਨਹੀਂ ਆਇਆ, ਨਾ ਕੀਰਤਨ ਕਰਨ ਵਾਲਾ ਤੇ ਨਾ ਕੋਈ ਸੰਗਤ। ਉਹ ਬੈਠਾ ਸੰਗਤਾਂ ਨੂੰ ਉਡੀਕਦਾ ਰਿਹਾ। ਉਸ ਨੂੰ ਲੱਗਾ ਕਿ ਹੁਣ ਜੋ ਵੀ ਚੜ੍ਹਾਵਾ ਚੜ੍ਹੇਗਾ, ਉਹ ਮੈਂ ਲੈ ਲਵਾਂਗਾ, ਪਰ ਕੋਈ ਆਇਆ ਹੀ ਨਹੀਂ। ਸੰਗਤ ਵਿੱਚ ਬਹੁਤ ਘਬਰਾਹਟ ਸੀ ਕਿ ਧੰਨ ਗੁਰੂ ਅਮਰਦਾਸ ਜੀ ਕਿੱਥੇ ਅਲੋਪ ਹੋ ਗਏ ਹਨ। ਚਾਰੇ ਪਾਸੇ ਸਿੱਖ ਗੁਰੂ ਸਾਹਿਬ ਜੀ ਨੂੰ ਲੱਭ ਰਹੇ ਸਨ। ਸੰਗਤ ਜੀ, ਫਿਰ ਅੱਗੇ ਕੀ ਵਾਪਰਿਆ, ਉਹ ਸਾਖੀ ਆਪ ਜੀ ਦੀ ਸੇਵਾ ਵਿੱਚ ਅਗਲੀ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।